ਦੀਪਕ ਜੀ, ਆਮ ਆਦਮੀ ਪਾਰਟੀ ਜੁਆਇਨ ਕਰ ਲਈ ਡਾਕਟਰ ਸੁੱਖੀ ਨੇ, ਕੱਲ੍ਹ ਆਪਾਂ ਗੱਲ ਕਰਦੇ ਸੀ। ਹੁਣ Akali Dal ਦੇ ਵਿੱਚ ਦੋ ਐਮ ਐਲ ਏ ਰਹਿ ਗਏ, ਦੋਵਾਂ ਦੇ ਵਿੱਚੋਂ ਤੁਸੀਂ ਕੱਲ੍ਹ ਵੀ ਜ਼ਿਕਰ ਕਰਦੇ ਸੀ ਵੀ ਮਨਪ੍ਰੀਤ ਇਆਲੀ ਵੀ ਹੋ ਸਕਦਾ ਕਿ ਇਸ ਬਾਰੇ ਸੋਚਦੇ ਹੋਣ ਕਿ ਉਹ ਪਾਰਟੀ ਬਦਲ ਲੈਣਗੇ, ਤੇ ਈਵਨ ਗਨੀਵ ਕੌਰ Majithia ਵੀ ਕੀ Akali Dal ਛੱਡ ਕੇ ਜਾਣ ਦਾ ਵਿਚਾਰ ਕਰ ਸਕਦੇ ਨੇ? ਕੀ ਕਨਸੋਆਂ ਮਿਲ ਰਹੀਆਂ ਨੇ ਜੀ?
ਕੱਲ ਡਾਕਟਰ ਸੁੱਖੀ ਦੇ ਜਾਣ ਤੋਂ ਬਾਅਦ ਇਸ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਬਿਲਕੁਲ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਡਾਕਟਰ ਸੁੱਖੀ ਨੂੰ ਤੋੜਿਆ, ਜਿਸ ਤਰ੍ਹਾਂ ਸੁੱਖੀ ਨੂੰ ਆਪਣੇ ਨਾਲ ਰਲਾਇਆ, ਤੇ ਉਸ ਨਾਲ ਲੈ ਕੇ ਪੰਜਾਬ ਦੀ ਰਾਜਨੀਤੀ 'ਚ ਚਰਚਾ ਤੁਰੀ ਹੈ ਕਿ ਜੇ ਡਾਕਟਰ ਸੁੱਖੀ ਵਰਗੀ ਸ਼ਖਸੀਅਤ ਹੈ ਪਾਰਟੀ ਬਦਲਣ ਲਈ ਮਜਬੂਰ ਹੋ ਗਈ ਹੈ, ਦਲ ਬਦਲਣ ਲਈ ਮਜਬੂਰ ਹੋ ਗਈ ਹੈ, ਬਸਪਾ ਤੋਂ Akali Dal ਤੇ Akali Dal ਤੋਂ ਹੁਣ ਆਮ ਆਦਮੀ ਪਾਰਟੀ, ਤਾਂ ਕੀ ਇਆਲੀ ਤੇ ਮਿਸਿਜ਼ Majithia ਵੀ ਇਸ ਫੈਸਲੇ ਬਾਰੇ ਸੋਚ ਸਕਦੇ ਨੇ?
ਹੂੰ ਜੀ ਜੀ।
ਇਹ ਜ਼ਰੂਰੀ ਨਹੀਂ ਕਿ ਉਹਨਾਂ ਦਾ, ਆਪਾਂ ਕੱਲ ਗੱਲ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਜਾਣ, ਕੀ ਉਹ ਇਆਲੀ ਹੋਰੀ ਤਾਂ ਪਹਿਲਾਂ ਹੀ ਪਾਰਟੀ ਦੇ ਅੰਦਰ ਵੀ ਬਾਗੀ ਸੁਰ ਰੱਖ ਰਹੇ ਨੇ, ਇਹ ਇਸ ਲਈ ਉੱਥੋਂ ਚਰਚਾ ਸੀ ਕਿ ਕੀ ਉਹ ਬਾਗੀ ਧੜੇ ਨਾਲ ਜਾ ਸਕਦੇ ਨੇ ਜਾਂ ਬਿਕਰਮ Majithia ਦਾ ਪਰਿਵਾਰ ਪੁਰਾਣਾ ਕਾਂਗਰਸੀ ਪਰਿਵਾਰ ਰਿਹਾ।
ਹੂੰ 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 ਜੀ ਜੀ।
ਇਹ ਸਾਰੀ ਪ੍ਰਕਿਰਿਆ ਦੀਆਂ ਗੱਲਾਂ ਵਾਂ ਆਪਾਂ ਕੱਲ ਇੱਕ ਉਸ ਖਬਰ ਦੇ ਹਵਾਲੇ ਨਾਲ ਕਰ ਰਹੇ ਸੀ, ਪਰ ਦਿਨ ਚੜ੍ਹਦੇ ਨੂੰ ਖਬਰਾਂ ਮਿਲਣ ਲੱਗ ਪਈਆਂ, ਦਿਨ ਚੜ੍ਹਦੇ ਨੂੰ ਇਹ ਚਰਚਾਵਾਂ ਮਿਲਣ ਲੱਗ ਪਈਆਂ ਕਿ ਆਮ ਆਦਮੀ ਪਾਰਟੀ ਦੀ ਅਗਲੀ ਅੱਖ ਇਆਲੀ ਤੇ ਹੈ।
ਜੀ। ਹੂੰ ਹੂੰ
ਔਰ ਇਸ ਬਾਰੇ ਕਿਸੇ ਲੀਡਰ ਨੇ ਕੋਈ ਕਾਨਾਫੂਸੀ ਨਹੀਂ ਕੀਤੀ, ਕਿਸੇ ਨੂੰ ਮਤਲਬ ਸੰਕੇਤ ਨਹੀਂ ਦਿੱਤਾ। ਖੁਦ ਮੁੱਖ ਮੰਤਰੀ ਹੋਰਾਂ ਦੀ ਇੱਕ ਟਿੱਪਣੀ ਨੇ ਸਵਾਲ ਪੈਦਾ ਕਰਤਾ।
ਜੀ।
ਜਦੋਂ ਡਾਕਟਰ ਸੁੱਖੀ ਹੋਣੀ ਰਲਾਏ ਗਏ, ਉਸ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਸਾਥੀ ਨੇ ਪੁੱਛ ਲਿਆ ਕਿ ਸੀਐਮ ਸਾਹਿਬ ਕਿ ਕੀ ਇਹ ਵੀ ਹੋ ਸਕਦਾ ਕਿ ਕੱਲ ਨੂੰ Akali Dal ਕੋਲ ਦੋ ਐਮਐਲਏ ਹੈਗੇ ਨੇ ਇਆਲੀ ਹੋਰੀ, ਉਹ ਵੀ ਇੱਧਰ ਲਿਆਉਂਗੇ ਤੁਸੀਂ?
ਹੂੰ ਹੂੰ
ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਬਿਆਨ ਸੀਗਾ ਕਿ ਹਰ ਪਾਰਟੀ 'ਚ ਕੋਈ ਚੰਗੇ ਲੀਡਰ ਹੈਗੇ ਜਿਨ੍ਹਾਂ 'ਚੋਂ ਇਆਲੀ ਵੀ ਇੱਕ ਨੇ, ਤੇ ਜੇ ਕੱਲ ਨੂੰ ਸਾਡਾ ਮਨ ਮਿਲਿਆ ਤਾਂ ਕੋਈ ਹਰਜ ਨਹੀਂ।
ਜੀ, ਹੂੰ ਹੂੰ
ਮਤਲਬ ਇਹ ਗੱਲ ਕਹਿ ਕੇ ਮੁੱਖ ਮੰਤਰੀ ਸਾਹਿਬ ਨੇ ਕੀ ਸੰਕੇਤ ਦਿੱਤਾ ਕਿ ਇਆਲੀ ਨਾਲ ਸਾਡੀ ਗੱਲ ਚੱਲ ਰਹੀ ਹੈ, ਜਾਂ ਇਆਲੀ ਨੂੰ ਇਹ ਸੁਨੇਹਾ ਭੇਜਤਾ ਕਿ ਅਸੀਂ ਤੇਰੇ ਲਈ ਵੀ ਬੂਹਾ ਖੋਲ ਕੇ ਬੈਠੇ ਹਾਂ?
ਜੀ ਜੀ।
ਸੋ ਇਹ ਤਰੀਕਾ ਹੁੰਦਾ ਇੱਕ ਤਰ੍ਹਾਂ ਨਾਲ ਕਹਿ ਕੇ ਇਆਲੀ ਦੇ ਮਨ 'ਚ ਖਿਆਲ ਪੈਦਾ ਕਰਤਾ ਕਿ ਯਾਰ ਜੇ ਇੱਧਰ ਕੋਈ ਪੁੱਛ ਨਹੀਂ ਹੋ ਰਹੀ, ਇੱਧਰ ਕੋਈ ਵੱਟਿਆ ਨਹੀਂ ਜਾ ਰਿਹਾ, ਕੁਛ ਕੀਤਾ ਨਹੀਂ ਜਾ ਰਿਹਾ, ਤੇ ਚਲੋ ਆਪਾਂ ਸੱਤਾ ਨਾਲੇ ਚੱਲਦੇ ਹਾਂ। ਸੋ ਸਿਆਸਤਦਾਨਾਂ ਨੂੰ ਕਈ ਵਾਰ ਸੱਤਾ ਦੇ ਨੇੜੇ ਰਹਿਣ ਦੀ ਇੱਛਾ ਸ਼ਕਤੀ ਵੀ ਹੁੰਦੀ ਹੈ ਪਰ ਇਹ Akali Dal ਦੇ ਘਰੇ ਵੀ ਚਰਚਾ ਚੱਲਦੀ ਹੈ ਕਿ Majithia ਹੋਰਾਂ ਨਾਲ ਇਸ ਮੌਕੇ ਰਾਜਨੀਤਿਕ ਸੰਬੰਧ ਬਾਦਲ ਪਰਿਵਾਰ ਦੇ ਉਹੇ ਜਿਹੇ ਪਹਿਲਾਂ ਵਾਲੇ ਨਹੀਂ ਲੱਗ ਰਹੇ।
ਜੀ। ਹੂੰ
ਵੈਸੇ ਬਿਕਰਮ Majithia ਬਾਰੇ ਤਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਰਹੇ ਨੇ, ਐਨ ਆਰ ਆਈ ਸੰਮੇਲਨ ਸੀਗਾ ਚੰਡੀਗੜ੍ਹ ਦੇ ਵਿੱਚ ਤੇ ਉਹ ਜਿਹੜਾ ਹੋਟਲ ਹੈ ਨਾ ਉਹਦੇ ਵਿੱਚ ਜੇ ਡਬਲਯੂ ਮੈਰੀਓਟ 'ਚ ਤੇ ਪ੍ਰਕਾਸ਼ ਸਿੰਘ ਬਾਦਲ ਦੇ ਮਗਰ ਖੜੇ ਸੀ ਬਿਕਰਮ Majithia ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਸ ਐਨ ਆਰ ਆਈ ਸੰਮੇਲਨ 'ਚ ਕਿਹਾ ਸੀ, ਕਹਿੰਦਾ ਆਹ ਖੜਾ, ਨਾ ਕੋਈ ਜੇਲ੍ਹ ਕੱਟੀ ਨਾ ਕੁਛ ਕੀਤਾ, ਕਹਿੰਦਾ ਹੁਣ ਮੇਰੀ ਥਾਂ ਲੈਣ ਨੂੰ ਫਿਰਦੇ ਆ, ਤੇ ਉਹ ਹਾਸਾ ਪੈ ਗਿਆ।
ਜੀ। ਜੀ। ਹੂੰ
ਪਰ ਉਹ ਪ੍ਰਕਾਸ਼ ਸਿੰਘ ਬਾਦਲ ਦੀ ਉਹ ਡੂੰਘੀ ਸੀ ਟਿੱਪਣੀ।
ਜੀ।
ਤੇ ਚਲਦੀਆਂ ਚੋਣਾਂ ਦੇ ਦੌਰਾਨ ਜਦੋਂ ਲੋਕ ਸਭਾ ਚੋਣਾਂ ਦੀ ਪ੍ਰਕਿਰਿਆ ਸੀ ਪਿਛਲੀ ਵਾਰ, ਤੇ ਕਾਗਜ਼ ਭਰਨ ਜਾਣ ਲੱਗੇ ਤੇ ਹਰਸਿਮਰਤ ਕੌਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਜਦੋਂ ਘਰੋਂ ਨਿਕਲੇ ਤਾਂ ਅਚਾਨਕ ਬਿਕਰਮ Majithia ਦੀ ਗੱਡੀ ਆ ਕੇ ਰੁਕੀ ਤੇ ਉੱਥੇ ਉਤਰੇ ਤੇ ਕਹਿੰਦੇ, ਬਾਦਲ ਸਾਹਿਬ ਨੇ ਪੁੱਛਿਆ ਕਿ ਕਾਕਾ ਜੀ ਤੁਸੀਂ ਸਵੇਰੇ ਸਵੇਰੇ ਇੱਥੇ?
ਹੂੰ ਹੂੰ ਜੀ। ਹੂੰ
ਕਹਿੰਦਾ ਜੀ ਭੈਣ ਉਹਨਾਂ ਨੇ ਸੱਦਿਆ ਕਿ ਕਾਗਜ਼ ਭਰਨੇ ਆ ਨਾ, ਤੇ ਦੂਆ ਜਿਹੜਾ ਕਵਰਿੰਗ ਕੈਂਡੀਡੇਟ ਹੁੰਦਾ ਉਹਦਾ ਮੇਰਾ ਨਾਂ ਹੈ।
ਹੂੰ ਹੂੰ
ਤੇ ਪ੍ਰਕਾਸ਼ ਸਿੰਘ ਬਾਦਲ ਦੇਖਣ ਕਿ ਅੱਛਾ ਇਹ ਮੈਨੂੰ ਪਤਾ ਹੀ ਨਹੀਂ।
ਹੂੰ
ਸੋ ਇਸ ਲਈ ਉਹ ਕਿਤੇ ਨਾ ਕਿਤੇ ਇਹ ਗੱਲ ਘਰ 'ਚ ਤੁਰਦੀ ਸੀ, ਕਹਿੰਦੇ ਕਿ ਭਾਈ ਬਿਕਰਮ Majithia ਸੁਖਬੀਰ ਬਾਦਲ ਦੀ ਥਾਂ ਲੈ ਸਕਦਾ ਹੈ।
ਜੀ।
ਸੋ ਕੀ ਉਹ ਖਲਾਅ ਪੈਦਾ ਹੋ ਗਿਆ ਕਿ ਬਿਕਰਮ Majithia ਦੀ ਚੁੱਪੀ ਦਾ ਕਾਰਨ ਇਹ ਹੈ, ਜਾਂ ਬਿਕਰਮ Majithia ਦੀ ਚੁੱਪੀ ਦਾ ਕਾਰਨ ਉਹਦੇ ਕੇਸ ਨੇ ਕਿ ਭਾਜਪਾ ਨੇ ਇਸ਼ਾਰਾ ਕਰਤਾ ਕਿ ਤੂੰ ਹੁਣ ਰਿਐਕਟ ਨਹੀਂ ਕਰਨਾ ਪਹਿਲਾਂ ਵਾਂਗ, ਕੁਛ ਤਾਂ ਕਾਰਨ ਹੈ।
ਹੂੰ
ਸੋ ਇਸ ਲਈ ਇਹ ਚਰਚਾ ਜਿੱਥੇ ਤੁਰੀ ਆ ਕਿ ਹਾਂ ਵੀ ਇਆਲੀ ਤੇ ਵੀ ਨਜ਼ਰ ਤੇ ਬਿਕਰਮ Majithia ਵੀ ਕੋਈ ਫੈਸਲਾ ਲੈ ਸਕਦੇ ਆ, ਉਹ ਜ਼ਰੂਰੀ ਨਹੀਂ ਕਿਹੜੇ ਪਾਸੇ ਜਾਣ, ਉਸੇ ਪਾਸੇ ਇਹ ਵੀ ਚਰਚਾ ਤੁਰ ਪਈ ਕਿ ਡਾਕਟਰ ਸੁੱਖੀ ਸ਼ਾਇਦ ਅਸਤੀਫਾ ਵੀ ਨਾ ਦੇਣ ਐਮਐਲਏ ਤੋਂ,
ਜੀ। ਹੂੰ ਜੀ। ਅੱਛਾ।
ਜਦੋਂ ਕਿ ਦਲ ਬਦਲੂ ਦੇ ਕਾਨੂੰਨ ਦੇ ਤਹਿਤ ਅਸਤੀਫਾ ਬਣਦਾ।
ਹਾਂ। ਹਾਂਜੀ।
ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਜੇ ਦੋ ਐਮਐਲਏ ਜਾਂਦੇ ਫਿਰ ਕੋਈ ਮਸਲਾ ਨਹੀਂ ਸੀ, ਇੱਕ ਗਿਆ ਤਾਂ ਅਸਤੀਫਾ ਬਣਦਾ।
ਜੀ ਜੀ ਜੀ। ਹੂੰ
ਪਰ ਹੁਣ ਜੇਕਰ ਉਹ ਅਸਤੀਫਾ ਨਹੀਂ ਦਿੰਦੇ ਤਾਂ ਫਿਰ ਮੁੱਦਾ ਕਿਹਨੇ ਬਣਾਉਣਾ?
ਹੂੰ
Akali Dal ਨੇ ਨਾ।
ਹੂੰ
Akali Dal ਸਵਾਲ ਖੜਾ ਕਰ ਸਕਦਾ ਵੀ ਕਿ ਉਹਦੇ ਪਰ ਦਲ ਬਦਲੂ ਕਾਨੂੰਨ ਦੇ ਤਹਿਤ ਉਸ ਨੂੰ ਲਾਂਭੇ ਕੀਤਾ ਜਾਵੇ, ਅਸੀਂ ਇਹ ਪਾਰਟੀ ਚੋਂ ਕੱਢਤਾ ਹੈ, ਤੁਸੀਂ ਉਹਦੀ ਐਮਐਲਏਸ਼ਿਪ ਖਾਰਜ ਕਰੋ। ਤੇ ਮਾਮਲਾ ਕਿਹਦੇ ਕੋਲ ਜਾਊਗਾ?
ਹੂੰ
ਪੰਜਾਬ ਵਿਧਾਨ ਦੇ ਸਪੀਕਰ ਕੋਲ। ਫਿਰ ਸਪੀਕਰ ਨੇ ਫੈਸਲਾ ਲੈਣਾ।
ਹੂੰ ਜੀ।
ਮਤਲਬ ਕਾਂਗਰਸੀਆਂ ਦੇ ਸਮੇਂ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਦਾ ਲੰਮਾ ਸਮਾਂ ਟਪਾਤਾ ਸੀਗਾ ਪਾਰਟੀ ਬਦਲਣ ਦੇ ਬਾਵਜੂਦ।
ਹੂੰ
ਇਸ ਲਈ ਕਹਿੰਦੇ ਕਿ ਇਹ ਫਿਰ ਸਪੀਕਰ ਸਾਹਿਬ ਨੇ ਦੇਖਣਾ ਵੀ ਕਿ ਜੇ ਤਾਂ ਕੋਈ ਸਿੱਧਾ ਅਸਰ ਪੈਂਦਾ ਹੁੰਦਾ ਕਿ ਹਾਂ ਵੀ ਸਾਡਾ ਸਰਕਾਰ ਡਿੱਗਣੋਂ ਬਚਦੀ ਹੈ ਸੁੱਖੀ ਆਉਣ ਦੇ ਨਾਲ, ਫਿਰ ਤਾਂ ਉਹ ਮੁੱਦਾ ਵੱਡਾ ਬਣਨਾ ਸੀ, ਸਰਕਾਰ ਨੂੰ ਤਾਂ ਕੋਈ ਫਰਕ ਨਹੀਂ, ਬਾਨਵੇਂ ਨਹੀਂ ਤਰਾਨਵੇਂ ਹੋ ਜਾਣਗੇ।
ਹੂੰ ਹੂੰ ਜੀ। ਹੂੰ
ਸੋ ਇਸ ਲਈ ਕਹਿੰਦੇ ਫਿਰ ਉਹ ਲਟਕਾ ਸਕਦੇ ਆ,
ਜੀ।
ਤੇ ਇਹ ਡਾਕਟਰ ਸੁੱਖੀ ਦਾ ਬਿਨਾਂ ਅਸਤੀਫਾ ਦਿਆਂ ਵੀ ਸਰ ਸਕਦਾ।
ਹੂੰ
ਸੋ ਇਹ ਵੀ ਪਹਿਲੂ ਮਤਲਬ Akali Dal ਲਈ ਕਹਿੰਦੇ ਇਹ ਵੀ ਇੱਕ ਪੀੜ ਹੈ। ਸੋ Akali Dal ਨੂੰ ਹੁਣ ਡਾਕਟਰ ਸੁੱਖੀ ਦੇ ਜਾਣ ਦਾ ਫਿਕਰ ਨਹੀਂ ਆ, ਉਹਨੂੰ ਜਿਹੜੇ ਪਿੱਛੇ ਦੋ ਰਹਿ ਗਏ ਇਆਲੀ ਤੇ ਮਿਸਿਜ Majithia, ਉਹਦਾ ਫਿਕਰ ਹੈ।
ਹੂੰ ਹੂੰ ਜੀ ਜੀ। ਦੀਪਕ ਜੀ, ਜ਼ਿਮਨੀ ਚੋਣ ਜ਼ਿਮਨੀ ਚੋਣਾਂ ਹੋਣੀਆਂ ਨੇ ਅਜੇ ਵੀ ਜਿਹੜੀਆਂ ਪੰਜਾਬ ਦੇ ਵਿੱਚ, ਅਜੇ ਤਾਂ ਇੱਕੋ ਹੋ ਕੇ ਹਟੀ ਆ, ਪਰ ਕੀ ਹੁਣ ਪੰਚਾਇਤੀ ਚੋਣਾਂ ਦੀ ਜਿਹੜੀ ਟਾਈਮਲਾਈਨ ਆ ਉਹ ਜ਼ਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਕਿਹੋ ਜਿਹੀ ਰਹੇਗੀ? ਕੀ ਪੰਚਾਇਤੀ ਚੋਣਾਂ ਪਹਿਲਾਂ ਹੋ ਸਕਦੀਆਂ ਨੇ ਜਾਂ ਫਿਰ ਉਹਦੇ ਬਾਰੇ ਕੀ ਪਤਾ ਲੱਗ ਰਿਹਾ ਜੀ?
ਵਿਜੇ ਜੀ, ਚਿੜੀਓ ਜੀ ਜੋ ਤੇ ਚਿੜੀਓ ਮਰ ਜੋ, ਉਹ ਹਾਲ ਕਰਕੇ ਰੱਖਿਆ ਹੋਇਆ।
ਹੂੰ
ਮਤਲਬ ਸਾਨੂੰ ਸ਼ਰਮ ਆਉਣ ਲੱਗ ਪਈ ਇਸ ਖਬਰ ਤੇ ਚਰਚਾ ਕਰਦੇ ਹਾਂ, ਪਰ ਸੱਤਾਧਾਰੀ ਧਿਰ ਨੂੰ ਸ਼ਰਮ ਨਹੀਂ ਆਈ।
ਹੂੰ
ਕਦੇ ਜੀ ਚੋਣਾਂ ਅਸੀਂ ਸਮੇਂ ਤੋਂ ਪਹਿਲਾਂ ਕਰਾਉਣ ਜਾ ਰਹੇ ਹਾਂ, ਪੰਚਾਇਤਾਂ ਭੰਗ ਕਰਤੀਆਂ।
ਹੂੰ ਹੂੰ
ਕਦੇ ਜੀ ਅਸੀਂ ਪੰਚਾਇਤ ਅਧਿਕਾਰੀ ਲਾਂਭੇ ਕਰਤੇ ਕਿਉਂਕਿ ਜੀ ਇਹਨਾਂ ਨੇ ਫੈਸਲਾ ਲੈ ਲਿਆ ਸੀ, ਹੈ ਨਾ।
ਜੀ,
ਕਦੇ ਜੀ ਹੁਣ ਪੰਚਾਇਤਾਂ ਦਾ ਕਾਰਜਕਾਲ ਖਤਮ ਹੋ ਗਿਆ, ਹੁਣ ਚੋਣਾਂ ਹੋ ਜਾਣਗੀਆਂ, ਮਾਮਲਾ ਅਦਾਲਤ 'ਚ ਪਹੁੰਚ ਗਿਆ।
ਹੂੰ
ਐਡਵੋਕੇਟ ਜਨਰਲ ਸਾਹਿਬ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਖੜ ਕੇ ਕਿਹਾ ਕਿ ਅਸੀਂ ਸਤੰਬਰ 'ਚ ਚੋਣਾਂ ਕਰਾਉਣੀਆਂ ਜੀ, ਤੇ ਆਪਾਂ ਲੰਘੇ ਹਫ਼ਤੇ ਹੀ ਗੱਲ ਕਰਕੇ ਹਟੇ ਹਾਂ।
ਜੀ, ਹੂੰ
ਤੇ ਪਰ ਹੁਣ ਉਹੀ ਚੋਣਾਂ ਜਿਹੜੀਆਂ ਸਤੰਬਰ 'ਚ ਕਰਾਉਣ ਦੀਆਂ ਗੱਲਾਂ ਸੀ, ਉਹ ਹੁਣ ਨਵੰਬਰ 'ਚ ਹੋਣ ਦੀਆਂ ਗੱਲਾਂ ਤੁਰ ਪਈਆਂ।
ਹੂੰ ਹੂੰ
ਵਿਜੇ ਜੀ, ਤੁਹਾਨੂੰ ਯਾਦ ਹੋਣਾ ਕੱਲ ਆਪਾਂ ਕੈਬਨਿਟ ਬੈਠਕ ਦੇ ਹਵਾਲੇ ਨਾਲ ਗੱਲ ਕਰਦੇ ਮੈਂ ਕਿਹਾ ਸੀ ਕਿ ਹੋ ਹੀ ਨਹੀਂ ਸਕਦਾ ਕਿ ਕੈਬਨਿਟ ਦੀ ਬੈਠਕ ਦੇ ਵਿੱਚ ਪੰਚਾਇਤੀ ਚੋਣਾਂ ਦੀ ਗੱਲ ਨਾ ਹੋਈ ਹੋਵੇ।
ਜੀ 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 ਹੂੰ
ਬਿਲਕੁਲ ਗੱਲ ਹੋਈ ਹੈ ਜਨਾਬ। ਔਰ ਮੁੱਖ ਮੰਤਰੀ ਸਾਹਿਬ ਨੇ ਆਪਣੇ ਮੰਤਰੀਆਂ ਨੂੰ ਇਹ ਕਹਿ ਕੇ ਗੱਲ ਕਹੀ ਆ ਕਿ ਵੀ ਇਹ ਗੱਲ ਮੀਡੀਆ 'ਚ ਨਹੀਂ ਕਰਨੀ, ਇਹ ਗੱਲ ਬਾਹਰ ਨਹੀਂ ਦੱਸਣੀ ਕਿਸੇ ਨੂੰ, ਹੈ ਨਾ।
ਹੂੰ
ਤੇ ਪਰ ਤਾਂ ਵੀ ਅਸੀਂ ਦੱਸ ਰਹੇ ਹਾਂ ਆਪਣੇ ਸਰੋਤਿਆਂ ਨੂੰ ਕਿ ਹਾਂ ਅੰਦਰ ਇਹ ਗੱਲ ਹੋਈ ਆ।
ਹੂੰ ਹੂੰ
ਤੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਆਪਾਂ ਵੀ ਜ਼ਿਮਨੀ ਚੋਣਾਂ ਤੋਂ ਬਾਅਦ ਕਰਾਵਾਂਗੇ ਪੰਚਾਇਤੀ ਚੋਣਾਂ, ਮਤਲਬ ਨਵੰਬਰ 'ਚ ਕਰਾਵਾਂਗੇ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਨੂੰ ਦਿੱਲੀ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਚੋਣ ਕਮਿਸ਼ਨ ਆਉਂਦੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੀ ਤੇ ਹਰਿਆਣਾ ਤੇ ਮਹਾਰਾਸ਼ਟਰ ਦੀਆਂ ਚੋਣਾਂ ਦਾ ਐਲਾਨ ਕਰੂਗਾ ਤੇ ਉਹ ਚੋਣਾਂ ਅਕਤੂਬਰ 'ਚ ਹੋਣਗੀਆਂ।
ਹੂੰ ਅੱਛਾ ਜੀ।
ਤੇ ਜੇ ਅਕਤੂਬਰ 'ਚ ਹਰਿਆਣੇ ਦੀਆਂ ਮਹਾਰਾਸ਼ਟਰ ਦੀਆਂ ਚੋਣਾਂ ਹੋਣਗੀਆਂ ਤਾਂ ਉਹਦੇ ਨਾਲ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਵੀ ਹੋ ਜਾਣਗੀਆਂ।
ਹੂੰ ਹੂੰ
ਤੇ ਇਸ ਲਈ ਆਪਾਂ ਉਹ ਚਾਰ ਜ਼ਿਮਨੀ ਚੋਣਾਂ ਤੱਕ ਆਪਾਂ ਇਸ ਚੀਜ਼ ਨੂੰ ਬਚਾ ਕੇ ਰੱਖਣਾ, ਆਪਾਂ ਪੰਚਾਇਤੀ ਚੋਣਾਂ ਉਹ ਤੋਂ ਬਾਅਦ ਕਰਾਵਾਂਗੇ, ਫਿਰ ਸਾਰਾ ਫੋਕਸ ਆਪਣਾ ਉਧਰ ਹੋਊਗਾ।
ਹੂੰ ਹੂੰ ਜੀ।
ਇਸ ਲਈ ਨਵੰਬਰ ਦੇ ਵਿੱਚ ਤੇ ਨਗਰ ਨਿਗਮ ਦੀਆਂ ਚੋਣਾਂ ਵੀ ਹੁਣ ਨਵੰਬਰ 'ਚ। ਤੁਹਾਡੇ ਧਿਆਨ 'ਚ ਹੋਣਾ ਕਿ ਜਦੋਂ ਆਪਾਂ ਅਦਾਲਤ ਵਾਲੇ ਮਸਲੇ ਦੀ ਗੱਲ ਕਰ ਰਹੇ ਸੀ, ਉਦਣ ਇਹ ਨਗਰ ਨਿਗਮ ਦੇ ਮਸਲੇ ਤੇ ਪੰਜਾਬ ਦੇ ਵਕੀਲਾਂ ਨੇ, ਪੰਜਾਬ ਸਰਕਾਰ ਦੇ ਵਕੀਲਾਂ ਨੇ ਕਿਹਾ ਸੀ ਕਿ ਸਾਨੂੰ ਸਮਾਂ ਦਿੱਤਾ ਜਾਵੇ।
ਜੀ,
ਉਹ ਮਾਮਲਾ ਫਿਰ ਅੱਗੇ ਚਲਾ ਗਿਆ ਸੀਗਾ ਇਸ ਪਹਿਲੂ ਤੇ।
ਜੀ।
ਤੇ ਪਰ ਜਿੱਦਾਂ ਹੀ ਮਤਲਬ ਕਿ ਇਹ ਪਹਿਲੂ ਆਇਆ ਕਿ ਹਾਂ ਨਗਰ ਨਿਗਮ ਦੀਆਂ ਚੋਣਾਂ ਵੀ ਤੇ ਪੰਚਾਇਤੀ ਚੋਣਾਂ ਵੀ ਹੁਣ ਇਕੱਠੀਆਂ ਹੋਣੀਆਂ, ਤਾਂ ਇਹ ਸੰਕੇਤ ਮੁੱਖ ਮੰਤਰੀ ਸਾਹਿਬ ਨੇ ਦੇਤਾ ਕਿ ਆਪਾਂ ਜ਼ਿਮਨੀ ਚੋਣਾਂ ਤੋਂ ਬਾਅਦ ਕਰਾਵਾਂਗੇ ਔਰ ਨਵੰਬਰ 'ਚ ਕਰਾਵਾਂਗੇ।
ਹੂੰ
ਤੇ ਇਹਦਾ ਮਤਲਬ ਇਹੀ ਇੱਥੇ ਨਹੀਂ ਖੜੀ ਗੱਲ, ਪਤਾ ਇਹ ਲੱਗਿਆ ਕਿ ਉਸ ਮੀਟਿੰਗ ਦੇ, ਕੈਬਨਿਟ ਮੀਟਿੰਗ ਦੇ ਦੌਰਾਨ ਹੀ ਐਡਵੋਕੇਟ ਜਨਰਲ ਨੂੰ ਵੀ ਇਹ ਸੂਚਿਤ ਕਰਾਇਆ ਗਿਆ ਕਿ ਤੁਸੀਂ ਅਦਾਲਤ 'ਚ ਵੀ ਦੱਸ ਦਿਓ ਜਿਹੜਾ ਸਤੰਬਰ ਕਿਹਾ ਸੀ ਹੁਣ ਨਵੰਬਰ ਕਹਿਣਾ, ਸੋ ਅਗਲੀ ਸੁਣਵਾਈ ਤੇ ਉਹ ਵੀ ਜਾਣਕਾਰੀ ਦੇਣੀ ਹੈ।
ਜੀ, ਹੂੰ ਜੀ,
ਸੋ ਇਸ ਲਈ ਜੀ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਨੇ।
ਹੂੰ ਜੀ।
ਸੋ ਇਸ ਲਈ ਉਹ ਚੋਣ ਹੁਣ ਨਵੰਬਰ 'ਚ ਹੋਏਗੀ। ਇਹ ਦੁਬਾਰਾ ਹੁਣ ਅੱਜ ਦੀ ਖਬਰ, ਸਵੇਰ ਨੂੰ ਫਿਰ ਸਰਕਾਰ ਬਦਲ ਜਾਵੇ, ਆਪਾਂ ਫਿਰ ਬਦਲ ਕੇ ਗੱਲ ਕਰ ਲਾਂਗੇ।
ਹੂੰ ਐਤਕੀ ਦੀਵਾਲੀ ਵਗੈਰਾ ਕਦੋਂ ਹੈ ਜੀ? ਤਿਉਹਾਰਾਂ ਦੇ ਵਿੱਚ ਤਾਂ ਵੈਸੇ ਚੋਣਾਂ ਵੈਸੇ ਹੀ ਨਹੀਂ ਹੋਣੀਆਂ, ਪਰ
ਹਾਂ ਨਵੰਬਰ ਦੇ ਪਹਿਲੇ ਹੀ ਹਫਤੇ 'ਚ ਸ਼ਾਇਦ ਦੀਵਾਲੀ ਹੈ ਇਸ ਵਾਰ, ਤੇ ਅਕਤੂਬਰ ਦੇ ਅਕਤੂਬਰ ਦੇ ਵਿਚਾਲੇ ਜੇ ਜਾ ਕੇ ਦੁਸਹਿਰਾ।
ਪਹਿਲੇ ਹਫ਼ਤੇ ਦੇ ਵਿੱਚ, ਹਾਂ ਜੀ ਜੀ ਜੀ।
ਸੋ ਇਸ ਲਈ ਜਦੋਂ ਕਿ ਸਰਕਾਰ ਤਾਂ ਇਹ ਵੀ ਚਾਹੁੰਦੀ ਸੀ ਕਿ ਪੰਚਾਇਤੀ ਚੋਣਾਂ ਤੇ ਜ਼ਿਮਨੀ ਚੋਣਾਂ ਝੋਨੇ ਦੀ ਵਾਢੀ ਦੇ ਟਾਈਮ ਦੇ ਦੌਰਾਨ ਨਾ ਆ ਜਾਣ ਕਿਤੇ, ਹੈ ਨਾ, ਪਰ ਉਹ ਮੈਨੂੰ ਲੱਗ ਰਿਹਾ ਕਿ ਉਹਦੇ ਨੇੜੇ ਤੇੜੇ ਜਾ ਰਹੀ ਹੈ ਸਾਰੀ ਗੱਲ।
ਹੂੰ ਹੂੰ।
ਅੱਛਾ ਦੀਪਕ ਜੀ, ਅੱਜ ਪੰਦਰਾਂ ਅਗਸਤ ਹੈ ਜੀ ਤੇ ਪ੍ਰਧਾਨ ਮੰਤਰੀ Narendra Modi ਨੇ ਲਾਲ ਕਿਲ੍ਹੇ 'ਤੇ ਤਿਰੰਗਾ ਲਹਿਰਾਇਆ, ਭਾਸ਼ਣ ਦਿੱਤਾ। ਉਹਨਾਂ ਦਾ ਗਿਆਰ੍ਹਵਾਂ ਮੌਕਾ ਸੀ ਇਹ ਬਤੌਰ ਪ੍ਰਧਾਨ ਮੰਤਰੀ ਲਾਲ ਕਿਲ੍ਹੇ ਤੋਂ ਝੰਡਾ ਲਹਿਰਾਉਣ ਦਾ। ਉਹਨਾਂ ਦੇ ਭਾਸ਼ਣ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸੀ ਜਿਹੜੀਆਂ ਪ੍ਰਮੁੱਖ ਰਹੀਆਂ ਤੇ ਹੋਰ ਕਿਹੜੀਆਂ ਚੀਜ਼ਾਂ ਅੱਜ ਇਸ ਸੰਦਰਭ ਦੇ ਵਿੱਚ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਜੀ?
ਦੇਖੋ, ਅੱਜ ਭਾਰਤ ਦੇ ਵਿੱਚ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ, ਸ਼ਹੀਦਾਂ ਨੂੰ ਨਮਨ ਕੀਤਾ ਗਿਆ, ਆਜ਼ਾਦੀ ਘੁਲਾਟੀਆਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ ਗਿਆ, ਉਹਨਾਂ ਦੇ ਵੱਲੋਂ ਪਾਏ ਗਏ ਯੋਗਦਾਨ ਨੂੰ ਯਾਦ ਕੀਤਾ ਗਿਆ।
ਹੂੰ ਹੂੰ
ਬਿਲਕੁਲ ਦੇਸ਼ ਆਜ਼ਾਦ ਹੋਇਆ ਤੇ ਇਸ ਲਈ ਆਜ਼ਾਦੀ ਘੁਲਾਟੀਆਂ ਦੇ ਲੰਬੇ ਸੰਘਰਸ਼ ਨੂੰ ਤੁਸੀਂ ਅਣਗੌਲਿਆ ਤਾਂ ਨਹੀਂ ਕਰ ਸਕਦੇ, ਪਰ ਜਦੋਂ ਭਾਰਤ ਮੁਲਕ ਸਮੁੱਚਾ ਆਜ਼ਾਦੀ ਦਿਹਾੜਾ ਮਨਾਉਂਦਾ ਤਦ ਪੰਜਾਬ ਜਾਂ ਬੰਗਾਲ ਉਹ ਵੰਡ ਦੀ ਪੀੜ ਵੀ ਯਾਦ ਕਰਦਾ, ਉਸ ਪੀੜ ਨੂੰ ਵੀ ਅਸੀਂ ਭੁੱਲ ਨਹੀਂ ਸਕਦੇ, ਜਾਂ ਉਹ ਜ਼ਖਮ ਜਿਹੜੇ ਅੱਲੇ ਨੇ ਉਹ ਅਜੇ ਵੀ ਮਿਟੇ ਨਹੀਂ ਹੈ, ਜਿਹੜੇ ਵੰਡ ਦੇ ਭਰਾਵਾਂ ਨੇ ਆਪਣੇ ਹੀ ਭਰਾ ਵੰਡ ਲਏ ਵੱਢ ਲਏ, ਜੋ ਉਹ ਵੀ ਉਸ ਦੌਰ ਦੇ ਵਿੱਚ ਜਦੋਂ ਸਾਡੇ ਕੋਲ ਰਫਲਾਂ, ਬੰਦੂਕਾਂ, ਤੋਪਾਂ ਨਹੀਂ ਸੀਗੀਆਂ, ਹੈ ਨਾ, ਤੇ ਅਸੀਂ ਆਪਣਾ ਕਿੱਡਾ ਵੱਡਾ।
ਹੂੰ ਹੂੰ ਜੀ ਜੀ ਬਿਲਕੁਲ ਜੀ। ਜੀ,
ਸੋ ਅੱਜ ਚੜ੍ਹਦਾ ਤੇ ਲਹਿੰਦਾ ਪੰਜਾਬ ਉਹ ਪੀੜ ਵੀ ਮਹਿਸੂਸ ਕਰਦਾ।
ਹੂੰ
ਸੋ ਇੱਕ ਪਾਸੇ ਜਸ਼ਨ ਮਨਾਏ ਗਏ, ਉਸ ਜਸ਼ਨਾਂ ਦੇ ਦੌਰਾਨ ਹੀ ਲਾਲ ਕਿਲ੍ਹੇ ਤੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰਾਂ ਨੇ ਬਤੌਰ ਪ੍ਰਧਾਨ ਮੰਤਰੀ ਗਿਆਰ੍ਹਵੀਂ ਵਾਰ ਝੰਡਾ ਲਹਿਰਾਇਆ।
ਜੀ।
ਮਤਲਬ ਨਹਿਰੂ ਤੇ ਇੰਦਰਾ ਤੋਂ ਬਾਅਦ ਮੇਰਾ ਖਿਆਲ ਇਹ ਰਿਕਾਰਡ ਬਣਾਉਣ ਵਾਲੇ ਤੀਜੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰੀ। ਪੰਜ ਸਾਲ ਪਹਿਲੀ ਟਰਮ ਰਹੀ, ਪੰਜ ਸਾਲ ਦੂਜੀ ਰਹੀ, ਮਤਲਬ ਪੰਜ ਸਾਲ ਪੰਜ ਵਾਰ ਪਹਿਲੇ ਟਰਮ 'ਚ ਝੰਡਾ, ਪੰਜ ਵਾਰ ਦੂਸਰੇ 'ਚ, ਤੇ ਹੁਣ ਤੀਜੀ ਟਰਮ ਦਾ ਪਹਿਲਾ ਸਾਲ ਹੈ।
ਹੂੰ
ਸੋ ਇਸ ਲਈ ਇਹ ਟਰਮ ਜੇ ਇਸ ਤਰ੍ਹਾਂ ਪੂਰੀ ਨਿਭਦੀ ਆ ਤਾਂ ਪੰਦਰਾਂ ਵਾਰ ਦਾ ਰਿਕਾਰਡ ਹੋ ਜਾਣਾ ਹੈ।
ਜੀ।
ਸੋ ਉਸ ਦੌਰਾਨ ਇਹ ਮਤਲਬ ਅੱਜ Narendra Modi ਹੋਰਾਂ ਨੇ ਲਾਲ ਕਿਲ੍ਹੇ ਤੋਂ ਇੱਕ ਸੌ ਤਿੰਨ ਮਿੰਟ ਦਾ ਭਾਸ਼ਣ ਦਿੱਤਾ।
ਹੂੰ ਹੂੰ
ਮਤਲਬ ਬੋਲਣਾ ਤਾਂ ਕੋਈ ਨਾ ਤੋਂ ਸਿੱਖੇ, ਮਤਲਬ ਜਿਹੜੀ ਗੱਲ ਥੋੜੇ ਸ਼ਬਦਾਂ 'ਚ ਵੀ ਕਹੀ ਜਾ ਸਕਦੀ ਹੈ ਉਹ ਵੀ ਰਿਕਾਰਡ ਬਣਾਉਂਦੇ ਆ, ਲੰਬੀ ਗੱਲ ਕਹਿ ਕੇ ਨਾ। ਇੱਕ ਸੌ ਤਿੰਨ ਮਿੰਟ ਦਾ ਭਾਸ਼ਣ, ਤੇ ਇੱਕ ਸੌ ਤਿੰਨ ਮਿੰਟ ਦੇ ਭਾਸ਼ਣ 'ਚ ਜਿਹੜੀ ਸਭ ਤੋਂ ਗੌਰ ਕਰਨ ਵਾਲੀ ਗੱਲ ਸੀ ਕਿ ਇੱਕ ਤਰ੍ਹਾਂ ਨਾਲ ਲਾਲ ਕਿਲ੍ਹੇ ਤੋਂ ਦੇਸ਼ ਨੂੰ ਸੁਨੇਹਾ ਦਿੱਤਾ ਕਿ ਮੈਂ ਤਾਂ ਇੱਕ ਦੇਸ਼ ਇੱਕ ਚੋਣ ਕਰਾ ਕੇ ਰਹੂੰਗਾ,
ਹੂੰ ਹੂੰ ਹੂੰ
ਤੇ ਉੱਥੋਂ ਇਹ ਸੰਕੇਤ ਮਿਲ ਗਿਆ ਕਿ ਇੱਕ ਦੇਸ਼ ਇੱਕ ਚੋਣ ਦੀ ਪ੍ਰਕਿਰਿਆ ਵੱਲ ਮੁਲਕ ਵਧਣਾ ਹੀ ਹੈ। ਇਹ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਹੈ ਕਿ ਤੁਸੀਂ ਪੂਰੇ ਮੁਲਕ ਦੇਖੋ, ਚੋਣਾਂ ਜਦੋਂ ਕਰਾਈਆਂ ਜਾਂਦੀਆਂ ਤਾਂ ਉਸ ਸੂਬੇ ਦਾ ਮੌਸਮ ਵੀ ਦੇਖਿਆ ਜਾਂਦਾ ਹੈ, ਉਸ ਸੂਬੇ ਦੀ ਸਥਿਤੀ ਵੀ ਦੇਖੀ ਜਾਂਦੀ ਹੈ, ਉਸ ਸੂਬੇ ਦੇ ਤਿੱਥ ਤਿਉਹਾਰ ਵੀ ਦੇਖੇ ਜਾਂਦੇ ਨੇ, ਹੈ ਨਾ, ਤੇ ਇਹ ਸਾਰੀ ਫਿਰ ਮਸਲੇ ਵੀ ਹੁੰਦੇ ਨੇ।
ਹੂੰ ਜੀ।
ਜਦੋਂ ਲੋਕ ਸਭਾ ਚੋਣਾਂ ਇਕੱਠੀਆਂ ਹੋ ਜਾਣ ਫਿਰ ਵੀ ਕੋਈ ਪਹਿਲੂ ਹੈ ਕਿਉਂਕਿ ਉਹ ਮੁੱਦੇ ਕੇਂਦਰ ਨਾਲ ਸੰਬੰਧਿਤ ਨੇ, ਪਰ ਜਦੋਂ ਸੂਬਾਈ ਚੋਣਾਂ ਨਾਲ ਇਕੱਠੀਆਂ ਹੋਣਗੀਆਂ ਤਾਂ ਸੂਬੇ ਦੇ ਮਸਲੇ ਮਰ ਜਾਣਗੇ।
ਜੀ ਜੀ।
ਸੋ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਇਕੱਠੀਆਂ ਹੋਣ ਨਾਲ ਸੂਬੇ ਮਸਲੇ, ਜਿਵੇਂ ਆਪਾਂ ਕਹਿੰਦੇ ਨਾ ਖੇਤਰੀ ਪਾਰਟੀਆਂ ਮਾਰਨ ਦੀ ਕਵਾਇਦ ਹੈ, ਉਸੇ ਤਰ੍ਹਾਂ ਹੀ ਸੂਬੇ।
ਜੀ
ਸੋ ਅੱਜ ਪਰ ਉਹਨਾਂ ਨੇ ਸੰਕੇਤ ਦੇਤਾ ਆਪਣੇ ਭਾਸ਼ਣ 'ਚ ਕਿ ਵੀ ਮੈਂ ਤਾਂ ਇਹ ਕਰਾ ਕੇ ਰਹੂੰਗਾ। ਹਾਂ, ਇੱਕ ਸੰਕੇਤ ਚੰਗਾ ਇਹ ਮਿਲਿਆ ਕਿ ਵੀਹ ਸੌ ਛੱਤੀ ਦੀਆਂ ਓਲੰਪਿਕ ਭਾਰਤ 'ਚ ਕਰਾਉਣ ਦਾ ਇਰਾਦਾ ਰੱਖਦੇ Narendra Modi.
ਹੂੰ
ਸੋ ਜੇਕਰ ਇਹ ਹੁੰਦਾ ਤਾਂ ਇਹ ਚੰਗੀ ਪਹਿਲਕਦਮੀ ਹੋ ਸਕਦੀ ਹੈ।
ਹੂੰ ਜੀ।
ਦੂਸਰੇ ਪਾਸੇ ਪੰਜਾਬ 'ਚ ਵੀ ਅੱਜ ਆਜ਼ਾਦੀ ਦਿਹਾੜਾ ਮਨਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਦੇ ਵਿੱਚ ਤਿਰੰਗਾ ਲਹਿਰਾਇਆ ਤੇ ਤਿਰੰਗਾ ਲਹਿਰਾ ਕੇ ਉਹਨਾਂ ਨੇ ਵੀ ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਕਿਹਾ ਕਿ ਅੱਸੀ ਫੀਸਦੀ ਕੁਰਬਾਨੀਆਂ ਪੰਜਾਬੀਆਂ ਦੇ ਹਿੱਸੇ ਆਇਆ ਆਜ਼ਾਦੀ ਦੇ। ਸੋ ਇਸ ਹਵਾਲੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਅਗਲੀ ਜਿਹੜੀ ਮੁਹਿੰਮ ਵਿੱਢਣ ਦੀ ਲੋੜ ਹੈ ਉਹ ਪਾਣੀ ਬਚਾਉਣ ਦੀ ਹੈ।
ਹੂੰ
ਸੋ ਪਾਣੀ ਬਚਾਉਣ ਦਾ ਉਦਮ ਮੁੱਖ ਮੰਤਰੀ ਸਾਹਿਬ ਨੇ ਅੱਜ ਆਪਣੇ ਆਜ਼ਾਦੀ ਦੇ ਉਹਦੇ ਵਿੱਚ ਕੀਤਾ ਤੇ ਸਕੂਲ ਪੱਧਰਾਂ ਤੇ, ਕਾਲਜ ਪੱਧਰਾਂ ਤੇ, ਦੇਸ਼ ਪੱਧਰ ਤੇ ਅੱਜ ਆਜ਼ਾਦੀ ਦਿਹਾੜਾ ਮਨਾਇਆ ਗਿਆ। ਪਰ ਪੰਜਾਬ ਦੇ ਲੋਕਾਂ ਨੇ ਸੱਥਾਂ ਦੇ ਵਿੱਚ ਆਪਣੀ ਉਹ ਵੰਡ ਦੀ ਪੀੜ ਵੀ ਯਾਦ ਕੀਤੀ।
ਹੂੰ ਤੇ ਦੀਪਕ ਜੀ, ਇੱਧਰ Supreme Court ਨੇ ਕੇਜਰੀਵਾਲ ਨੂੰ ਜ਼ਮਾਨਤ ਦੇਣ ਤੋਂ ਮਨਾ ਮਨਾ ਕਰ ਦਿੱਤਾ ਜੀ। ਜਦੋਂ ਮਨੀਸ਼ ਸਿਸੋਦੀਆ ਨੂੰ ਬੀਤੇ ਦਿਨੀ ਜ਼ਮਾਨਤ ਮਿਲੀ ਸੀ, ਉਦੋਂ ਲੱਗਦਾ ਸੀ ਵੀ ਮੇਬੀ ਹੋ ਸਕਦਾ ਹੈ ਕਿ ਕੇਜਰੀਵਾਲ ਵਾਸਤੇ ਵੀ ਰਾਹ ਖੁੱਲ੍ਹ ਜਾਵੇ, ਪਰ ਅਜਿਹਾ ਹੋਇਆ ਨਹੀਂ। ਕੀ ਆਖਿਆ Supreme Court ਨੇ?
ਬਿਲਕੁਲ ਜੀ, ਕੇਜਰੀਵਾਲ ਜੀ ਚਾਹੁੰਦੇ ਸੀ ਕਿ ਆਜ਼ਾਦੀ ਰੂਪਕ ਜ਼ਮਾਨਤ ਮੈਨੂੰ ਵੀ ਮਿਲ ਜਾਵੇ ਆਜ਼ਾਦੀ ਦਿਹਾੜੇ ਤੇ, ਜਾਂ ਉਹ ਚਾਹੁੰਦੇ ਸੀ ਕਿ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਮੈਨੂੰ ਜ਼ਮਾਨਤ ਮਿਲ ਜਾਵੇ, ਪਰ ਆਸ ਨਹੀਂ ਲੱਗਦੀ।
ਹੂੰ ਹੂੰ ਹੂੰ
ਅਸਲ 'ਚ ਆਪਾਂ ਪਿਛਲੇ ਦਿਨੀ ਗੱਲ ਕਰਕੇ ਹਟੇ ਹਾਂ ਕਿ ਦਿੱਲੀ ਹਾਈ ਕੋਰਟ ਦੇ ਵਿੱਚ Arvind Kejriwal ਦੀ ਟੀਮ ਨੇ ਪਟੀਸ਼ਨ ਪਾਈ ਸੀ ਕਿ ਸੀਬੀਆਈ ਦਾ ਮਾਮਲਾ ਵੀ ਗਲਤ ਹੈ, ਸੀਬੀਆਈ ਵੱਲੋਂ ਗ੍ਰਿਫਤਾਰੀ ਵੀ ਗਲਤ ਹੈ ਤੇ ਸੀਬੀਆਈ ਮਾਮਲੇ 'ਚ ਮੈਨੂੰ ਜ਼ਮਾਨਤ ਵੀ, ਦੋਹੇ ਤਰ੍ਹਾਂ ਦਾ ਹਵਾਲਾ ਸੀਗਾ।
ਜੀ ਹੂੰ ਹੂੰ
ਤੇ ਹਾਈ ਕੋਰਟ ਨੇ ਇਸ ਹਵਾਲੇ ਨਾਲ ਕਿ ਵੀ ਸੀਬੀਆਈ ਨੇ ਕੋਈ ਤੱਥ ਹੋਣਗੇ ਤਾਂ ਹੀ ਗ੍ਰਿਫਤਾਰੀ ਕੀਤੀ ਹੈ, ਇਸ ਲਈ ਉਹ ਪਟੀਸ਼ਨ ਦਾ ਤਾਂ ਕੋਈ ਮਸਲਾ ਨਹੀਂ ਬਣਦਾ।
ਜੀ।
ਪਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਹਾਂ ਤੁਹਾਨੂੰ ਜ਼ਮਾਨਤ ਚਾਹੀਦੀ ਆ, ਤਾਂ ਫਿਰ ਟ੍ਰਾਇਲ ਕੋਰਟ 'ਚ ਜਾਓ, ਟ੍ਰਾਇਲ ਕੋਰਟ ਤੋਂ ਮੰਗੋ।
ਹੂੰ ਹੂੰ
ਉੱਥੇ ਜਾਣ ਦੀ ਬਜਾਏ Supreme Court ਦੇ ਫੈਸਲੇ ਨੂੰ ਚੈਲੰਜ ਕਰਦੇ ਆ, ਸੁਪਰੀਮ ਹਾਈ ਕੋਰਟ ਦੇ ਫੈਸਲੇ ਨੂੰ ਚੈਲੰਜ ਕਰਦੇ ਆ, Supreme Court ਆ ਗਏ।
ਹੂੰ ਹੂੰ
ਤੇ Supreme Court ਦੇ ਵਿੱਚ ਜਦੋਂ ਇਸ ਪਹਿਲੂ ਤੇ ਆਏ ਤਾਂ Supreme Court ਨੇ ਕਿਹਾ ਵੀ ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਸੀਬੀਆਈ ਨੇ ਧੱਕਾ ਕੀਤਾ, ਤਾਂ ਫਿਰ ਸੀਬੀਆਈ ਤੋਂ ਪੁੱਛ ਤਾਂ ਲਈਏ ਪਹਿਲਾਂ ਕਿ ਉਹਨਾਂ ਨੇ ਕਿਹੜੇ ਹਵਾਲੇ ਨਾਲ ਧੱਕਾ ਕੀਤਾ ਜਾਂ ਕਿਹੜੇ ਤੱਥਾਂ ਦੇ ਆਧਾਰ ਤੇ ਗ੍ਰਿਫਤਾਰੀ ਕੀਤੀ।
ਹੂੰ ਹੂੰ
ਇਸ ਲਈ ਇਸ ਪਹਿਲੂ ਤੇ ਮਤਲਬ ਅਗਲਿਆਂ ਨੇ ਕਿਹਾ ਕਿ ਤੇਈ ਅਗਸਤ ਤੱਕ ਸੁਣਵਾਈ ਹੋਊਗੀ। ਸੋ ਤੇਈ ਅਗਸਤ ਤੱਕ ਸੁਣਵਾਈ ਹੋਊਗੀ ਤੇ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਟੀਸ਼ਨ ਵਾਲੀ ਅਰਜ਼ੀ ਅਜੇ ਤੁਹਾਡੀ ਖਾਰਜ ਕਰਦੇ ਹਾਂ, ਅੰਤਰਮ ਜ਼ਮਾਨਤ ਤੋਂ ਦੇਣ ਤੋਂ ਇਨਕਾਰ ਕਰਤਾ।
ਹੂੰ ਹੂੰ
ਸੋ ਕੇਜਰੀਵਾਲ ਨੂੰ ਹੁਣ ਸੀਬੀਆਈ ਦੇ ਪੱਖ ਰੱਖਣ ਤੋਂ ਬਾਅਦ ਫਿਰ ਆਸ ਬੱਝੂਗੀ ਕਿ ਕਦੋਂ ਤਰੀਕ ਮਿਲਦੀ ਹੈ, ਕਦੋਂ ਕੀ ਹੁੰਦਾ। ਫਿਲਹਾਲ ਤੇਈ ਅਗਸਤ ਤੱਕ ਆਸ ਨਹੀਂ ਹੈ। ਸੋ ਅੰਤਰਿਮ ਜ਼ਮਾਨਤ ਤੋਂ Supreme Court ਨੇ ਇਨਕਾਰ ਕਰਤਾ। ਸੋ ਕੇਜਰੀਵਾਲ ਜੀ ਦਾ ਆਜ਼ਾਦੀ ਦਿਹਾੜਾ ਵੀ ਜੇਲ੍ਹ 'ਚ ਲੰਘ ਰਿਹਾ ਤੇ ਇੱਧਰ ਆ ਵੀ ਜਿਹੜਾ ਹੁਣ ਰੱਖੜੀ ਦਾ ਤਿਉਹਾਰ ਹੋਣਾ ਉਹ ਵੀ ਜੇਲ੍ਹ 'ਚ ਲੰਘਣਾ, ਜਦੋਂ ਕਿ ਪਰਿਵਾਰ ਵੀ ਕੁਝ ਤਰ੍ਹਾਂ ਵੀ ਸਵਾਲ ਖੜੇ ਕਰ ਰਹੀ ਹੈ ਕਿ ਉਹਨਾਂ ਨਾਲ ਅਜੇ ਵੀ ਵਧੀਕੀ ਹੋ ਰਹੀ ਹੈ।
ਹੂੰ ਜੀ।
ਪਰ ਪਤਾ ਲੱਗਾ ਕਿ ਵਕੀਲਾਂ ਨੇ ਜਿਹੜਾ ਜਿਹੜਾ ਹਵਾਲਾ ਤੁਸੀਂ ਦੇ ਰਹੇ ਹੋ ਵਿਜੇ ਜੀ, ਉਹੀ ਹਵਾਲਾ ਦਿੱਤਾ ਸੀ।
ਹੂੰ ਹੂੰ
ਉਹਨਾਂ ਨੇ ਮਨੀਸ਼ ਸਿਸੋਦੀਆ ਦੇ ਹਵਾਲੇ ਨਾਲ ਵੀ ਇਹ ਪੱਖ ਰੱਖਿਆ ਸੀਗਾ ਕਿ ਇਹ ਸੀਬੀਆਈ ਮਾਮਲੇ ਦਾ ਹੀ ਪੇਚ ਫਸਿਆ ਜੀ, ਈਡੀ ਵਾਲੇ ਮਾਮਲੇ ਤਾਂ ਜ਼ਮਾਨਤ ਮਿਲ ਗਈ ਆ। ਸੋ ਜੇ ਮਨੀਸ਼ ਸਿਸੋਦੀਆ, ਉਹ ਕਹਿੰਦੇ ਕੋਈ ਗੱਲ ਨਹੀਂ, ਮਨੀਸ਼ ਸਿਸੋਦੀਆ ਦਾ ਇੱਕ ਆਪਣਾ ਪਹਿਲੂ ਸੀ, ਉਹਦੀ ਲੰਬੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਇੱਥੇ ਹਲੇ ਉਹ ਪ੍ਰਕਿਰਿਆ 'ਚ ਨਹੀਂ ਆਏ ਕੇਜਰੀਵਾਲ, ਇਸ ਲਈ ਕੋਈ ਗੱਲ ਨਹੀਂ, ਉਹ ਦਲੀਲ ਨੂੰ ਲਾਂਭੇ ਰੱਖੋ ਤੇ ਪਹਿਲਾਂ ਤੇਈ ਤਰੀਕ ਨੂੰ ਸੀਬੀਆਈ ਦਾ ਪੱਖ ਸੁਣਦੇ ਆ, ਫਿਰ ਦੇਖਾਂਗੇ।
ਜੀ। ਹੂੰ ਹੂੰ ਜੀ। ਦੀਪਕ ਜੀ, ਦੱਸਿਓ, Ayodhya ਦੇ ਵਿੱਚ ਜਿਹੜਾ ਨਵਾਂ ram mandir ਉਸਾਰਿਆ ਗਿਆ ਸੀ ਜੀ, ਉਹਦੇ ਵੱਲ ਜਾਂਦੇ ਰਾਹ ਤੋਂ ਕੁਝ ਬੜੀਆਂ ਮਹਿੰਗੀਆਂ ਪੰਜਾਹ ਲੱਖ ਰੁਪਏ ਦੀ ਕੀਮਤ ਦੀਆਂ ਲਾਈਟਾਂ ਚੋਰੀ ਹੋ ਗਈਆਂ ਜੀ।
ਦੇਖੋ, Narendra Modi ਹੋਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਜੋਗੀ ਹੋਰੀ ਯੂਪੀ ਦੇ ਮੁੱਖ ਮੰਤਰੀ ਨੇ।
ਹੂੰ ਹੂੰ
ਸੋ ਭਾਜਪਾ ਨੇ ram mandir ਨੂੰ ਵੀ ਵੋਟਾਂ 'ਚ ਕੈਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ।
ਹੂੰ ਹੂੰ
ਉਸ ਧਾਰਮਿਕ ਸਥਾਨ ਦੇ ਹਵਾਲੇ ਨਾਲ ਵੀ ਇਹਨਾਂ ਨੇ ਵੋਟ ਬੈਂਕ ਦੀ ਕੋਸ਼ਿਸ਼ ਕੀਤੀ। ਇਹ ਵੱਖਰੀ ਗੱਲ ਹੈ ਕਿ Ayodhya ਤੋਂ ਵੀ ਇਹਨਾਂ ਦਾ ਉਮੀਦਵਾਰ ਹਾਰ ਗਿਆ, ਉਹਦੇ ਇੱਕ ਵੱਖਰੇ ਪਹਿਲੂ ਨੇ।
ਜੀ।
ਪਰ ਪਿਛਲੇ ਮੀਂਹ ਨੇ ਵੀ ਕਾਫੀ ਪੋਲ ਇਹਨਾਂ ਦੀਆਂ ਉੱਥੇ ਦੇ ਕੰਮਾਂ ਦੀਆਂ ਖੋਲ੍ਹਤੀਆਂ।
ਜੀ।
ਪਰ ਆਹ ਤਾਜ਼ੀ ਘਟਨਾ ਨੇ ਇੱਕ ਵਾਰ ਫੇਰ ਸਵਾਲ ਖੜਾ ਕੀਤਾ ਕਿ ਜਿਸ ram mandir ਦੀ ਆੜ 'ਚ ਤੁਸੀਂ ਵੋਟਾਂ ਹਾਸਲ ਕਰ ਰਹੇ ਸੀਗੇ, ਉਸ ਸਥਾਨ ਦੀ ਜਾਂ ਉਸ ਮਾਰਗ ਦੀ ਵੀ ਜੇ ਤੁਸੀਂ ਸੁਰੱਖਿਆ ਨਹੀਂ ਕਰ ਪਾ ਰਹੇ ਤਾਂ ਫਿਰ ਦੇਸ਼ ਕੀ ਸੁਰੱਖਿਅਤ ਹੈ?
ਜੀ।
ਮਤਲਬ ਮੋਦੀ ਯੋਗੀ ਦੇ ਰਾਜ ਦੀਆਂ ਗੱਲਾਂ ਤੇ Ram Marg ਤੋਂ ਪੰਜਾਹ ਲੱਖ ਦੀਆਂ ਲਾਈਟਾਂ ਚੋਰੀ, ਤੇ ਦੋਵਾਂ ਦੇ ਵਿੱਚ ਖਬਰ ਮਤਲਬ ਆਪਣੇ ਆਪ 'ਚ ਇੱਕ ਸਵਾਲ ਹੈ।
ਜੀ।
ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਬਿਲਕੁਲ ਇਸ ਮਾਰਗ ਦੇ ਉੱਤੇ ਚੌਂਹਠ ਸੌ ਤੋਂ ਵੱਧ ਬਾਂਸ ਵਾਲੀਆਂ, ਉਹ ਬੈਂਬੂ ਵਾਲੀਆਂ ਲਾਈਟਿੰਗ ਸੀਗੀਆਂ। ਉਹ ਤੋਂ ਇਲਾਵਾ ਇਹਦੇ ਪਰ ਛਿਆਨਵੇਂ ਪ੍ਰੋਜੈਕਟਰ ਵੱਡੀਆਂ ਲਾਈਟਾਂ ਸੀਗੀਆਂ, ਜਿਹੜੀਆਂ ਪ੍ਰੋਜੈਕਟਰ ਲਾਈਟਾਂ ਹੁੰਦੀਆਂ।
ਹੂੰ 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 ਹੂੰ
ਇਹ ਇਹ ਮਤਲਬ ਲੱਖਾਂ ਦੀ ਕੀਮਤ ਦੀਆਂ ਇਹ ਲਾਈਟਾਂ ਨੇ।
ਹੂੰ ਹੂੰ
ਇਹਨਾਂ ਦੇ ਵਿੱਚੋਂ ਚੌਂਹਠ ਸੌ ਲਾਈਟਾਂ ਚੋਂ ਕਹਿੰਦੇ ਜੀ ਅਠੱਤੀ ਸੌ ਲਾਈਟਾਂ ਬੰਬੂ ਵਾਲੀਆਂ ਚੋਰੀ ਹੋ ਗਈਆਂ, ਜਿਹੜੀਆਂ ਬਾਂਸ ਦੀਆਂ ਸੀਗੀਆਂ ਉਹ ਲਾਈਟਾਂ ਚੋਰੀ ਹੋ ਗਈਆਂ।
ਹੂੰ ਹੂੰ
ਤੇ ਜਿਹੜੀਆਂ ਛਿਆਨਵੇਂ ਪ੍ਰੋਜੈਕਟ ਪ੍ਰੋਜੈਕਟਰ ਲਾਈਟਾਂ ਸੀਗੀਆਂ ਉਹਦੇ ਵਿੱਚੋਂ ਛੱਤੀ ਪ੍ਰੋਜੈਕਟਰ ਲਾਈਟਾਂ ਚੋਰੀ ਹੋ ਗਈਆਂ।
ਜੀ।
ਚੋਰੀ ਹੋਈਆਂ ਲਾਈਟਾਂ ਦੀ ਕੀਮਤ ਪੰਜਾਹ ਲੱਖ ਦੱਸੀ ਜਾ ਰਹੀ ਆ।
ਹੂੰ ਹੂੰ ਹੂੰ
ਸੋ ਇਹਦਾ ਮਤਲਬ ਜਿਹੜੀਆਂ ਲੱਗੀਆਂ ਨੇ ਕੁੱਲ ਉਹ ਤਾਂ ਇਹਦੇ ਨਾਲੋਂ ਕਿਤੇ ਵੱਧ ਗਈਆਂ ਨਾ।
ਜੀ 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 ਜੀ
ਸੋ ਉਹਨਾਂ ਚੋਂ ਪੰਜਾਹ ਲੱਖ। ਹੁਣ ਜਿਹੜੇ ਠੇਕੇਦਾਰ ਨੇ ਲਾਈਆਂ ਜਾਂ ਜਿਹੜੀ ਕੰਪਨੀ ਫਰਮ ਨੇ ਲਾਈਆਂ, ਉਹ ਕਹਿੰਦੇ ਜੀ ਉੱਨੀ ਮਾਰਚ ਨੂੰ ਅਸੀਂ ਕੰਮ ਆਪਣਾ ਪੂਰਾ ਕਰਤਾ ਸੀਗਾ ਲਾ ਕੇ, ਉਹ ਤੋਂ ਬਾਅਦ ਹੁਣ ਚੋਰੀ ਹੋਈਆਂ ਨੇ ਤੇ ਅਸੀਂ ਐਫ ਆਈ ਆਰ ਦਰਜ ਕਰਾਤੀ ਆ।
ਹੂੰ ਹੂੰ
ਤੇ ਉਸ ਖੇਤਰ ਦੇ Ram Marg ਦੇ ਜਿਹੜੇ ਖੇਤਰ ਜਿਹੜੇ ਚ ਆਉਂਦਾ ਉਸ ਥਾਣੇਦਾਰ ਨੇ ਦਵਿੰਦਰ ਪਾਂਡੇ, ਉਹ ਕਹਿੰਦੇ ਜੀ ਅਸੀਂ ਫਰਮ ਦੇ ਠੇਕੇਦਾਰ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਕਰਤੀ, ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ, ਚੋਰਾਂ ਦੀ ਪਤਾ ਲੱਗਣ ਤੇ ਕਾਰਵਾਈ ਕਰਾਂਗੇ।
ਹੂੰ ਹੂੰ ਜੀ।
ਪਰ ਜਿਹੜੇ Ayodhya ਦੇ ਕਮਿਸ਼ਨਰ ਨੇ
ਹੂੰ ਹੂੰ
ਉਹ ਕਹਿੰਦੇ ਵੀ ਕੱਲੀ ਚੋਰਾਂ ਦੀ ਭਾਲ ਨਾ ਕਰੋ, ਇਸ ਫਰਮ ਦੀ ਜਾਂਚ ਵੀ ਕਰੋ ਕਿ ਜਿਹੜੇ ਕਹਿੰਦੇ ਉੱਨੀ ਮਾਰਚ ਨੂੰ ਲਾਏ ਕੀ ਪੂਰੀਆਂ ਲਾਈਟਾਂ ਲਾਈਆਂ ਵੀ ਨੇ ਕਿ ਬਿਨਾਂ ਲਾਇਆਂ ਹੀ ਕਹਿਤਾ ਕਿ ਹੁਣ ਚੋਰੀ ਹੋ ਗਈਆਂ।
ਜੀ। ਹੂੰ ਹੂੰ
ਉਹਨਾਂ ਨੂੰ ਠੇਕੇਦਾਰ ਤੇ ਸ਼ੰਕਾ ਸ਼ੋਭਾ ਹੈ ਕਮਿਸ਼ਨਰ ਨੂੰ
ਉਹ ਅੱਛਾ ਜੀ,
ਕਿ ਪੂਰੀਆਂ ਲਾਉਣ ਦਾ ਡਰਾਮਾ ਕੀਤਾ, ਵਿੱਚ ਲਾਈਟਾਂ ਆਪੇ ਛੱਡਤੀਆਂ ਤੇ ਹੁਣ ਆਪੇ ਕਹਿੰਦੇ ਕਿ ਚੋਰੀ ਹੋ ਗਈ। ਮੈਂ ਕਹਿੰਦਾ ਚਾਹੇ ਚੋਰੀ ਦਾ ਮਸਲਾ ਚਾਹੇ ਘਪਲੇ ਦਾ ਮਸਲਾ, ਪਰ ਜੇ ਤੁਸੀਂ ਰਾਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਹੋ ਤਾਂ ਉਹ Ram Marg ਤੋਂ ਲਾਈਟਾਂ ਚੋਰੀ ਜਾਂ ਘਪਲੇ ਦੀਆਂ ਖਬਰਾਂ ਆ ਰਹੀਆਂ ਨੇ।
ਜੀ,
ਇਹ ਦੋਵਾਂ ਪਹਿਲੂਆਂ ਦੀ ਜਾਂਚ ਹੋਣ ਦੀ ਲੋੜ ਹੈ ਕਿ ਕਿੱਥੋਂ ਕਹਾਣੀ ਸ਼ੁਰੂ ਹੋ ਕੇ ਕਿੱਥੇ ਤੱਕ ਜਾ ਰਹੀ ਹੈ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੈ ਅਜਿਹੀਆਂ ਘਟਨਾਵਾਂ 'ਚ। ਫਿਰ।
ਹੂੰ।